ਸਮੇਂ ਤੁਸੀਂ ਵੇਖਿਆ ਕਿ ਅਨਸੈਸਰੀ ਜਿਹੜੀਆਂ ਮੇਲਸ ਆ ਜਾਂਦੀਆਂ, ਥ੍ਰੈਟਨਿੰਗ ਹੁੰਦੀ ਵਿੱਚ, ਥ੍ਰੈਟਨਿੰਗ ਕਾਲ, ਉਹਦੇ ਵਿੱਚ ਇਹਨਾਂ ਨੇ ਕੋਈ ਸਪੈਸੀਫਿਕ ਗਵਰਨਮੈਂਟ ਬਿਲਡਿੰਗ ਬਾਰੇ ਕੋਈ ਆਬਜੈਕਸ਼ਨੇਬਲ ਚੀਜ਼ ਬੋਲਦੇ ਆ ਵੀ ਜਿੱਦਾਂ ਇਹਨੂੰ ਉਡਾ ਰਹੇ ਆ ਜਾਂ ਫਲਾਂਟਿੰਗ ਕਰ ਰਹੇ ਆ।
ਜੀ। ਜੀ।
ਹੁਣ ਇਹਦੇ ਵਿੱਚ ਵੀ ਜਿਹੜਾ ਆ ਜਿਹੜੀ ਸਾਡੀ ਆਈ ਹੈ ਮੇਲ, ਇਹਦੇ ਵਿੱਚ ਵੀ ਇੱਕ ਆਈ, ਸਵੇਰੇ ਆਈ ਹੈ। ਇਹ ਇਹ ਇੱਕ ਇੱਕ ਮਿੰਟ ਨੂੰ ਬੰਦ ਕਰ ਦਿਓ ਮੈਨੂੰ।
ਹਾਂਜੀ।
ਦੇਖੋ, ਪਿਛਲੇ ਸਮੇਂ 'ਚ ਵੀ ਪਿਛਲੇ ਸਮੇਂ 'ਚ ਤੁਸੀਂ ਵੇਖਿਆ ਕੋਈ ਦਸ ਬਾਰਾਂ ਦਿਨ ਤੋਂ ਕਦੇ ਕਿਸੇ ਕੰਪਲੈਕਸ ਗਵਰਨਮੈਂਟ ਬਿਲਡਿੰਗ ਬਾਰੇ ਕਦੇ ਕਿਤੇ ਕੋਈ ਮੇਲ ਆ ਜਾਂਦੀ ਹੈ, ਥ੍ਰੈਟਨਿੰਗ ਮੇਲ ਹੁੰਦੀ, ਜਿਹਦੇ ਵਿੱਚ ਕੋਈ ਇਹ ਥ੍ਰੈਟ ਨਹੀਂ ਕੀਤਾ ਵੀ ਅਸੀਂ ਬਿਲਡਿੰਗ ਨੂੰ ਉਡਾ ਰਹੇ ਹਾਂ, ਮਤਲਬ ਇਸ ਤਰ੍ਹਾਂ ਦੀ ਕੋਈ ਕਾਲ ਵਗੈਰਾ ਕੀਤੀ ਹੁੰਦੀ ਇਹਨਾਂ ਨੇ।
ਜੀ।
ਸੋ ਚੀਜ਼ਾਂ ਆਲਮੋਸਟ ਜਿਹੜੀਆਂ ਸਾਰੀਆਂ ਉਹ ਫੇਕ ਸੀਗੀਆਂ, ਐਵੇਂ ਕੋਈ ਨਿਊਸੈਂਸ ਕ੍ਰੀਏਟ ਕਰਨ ਲਈ ਹੀ ਜਿਹੜੀਆਂ ਕੀਤੀਆਂ ਜਾਂਦੀਆਂ ਕਿ ਸ਼ਰਾਰਤੀ ਅਨਸਰਾਂ ਵੱਲੋਂ। ਅੱਜ ਵੀ ਜਿਹੜੀ ਆਈ ਹੈ ਕੋਈ ਇੱਕ ਚੰਦਰ ਰਾਮ ਠਾਕਰ ਵੱਲੋਂ ਓਰੀਜਨੇਟ ਹੋਈ ਹੈ ਤੇ ਇਹਦੇ ਵਿੱਚ ਤਾਮਿਲਨਾਡੂ ਦੇ ਕਾਂਸਟੇਬਲਾਂ ਨੂੰ ਨਵੇਥਾ ਪੈਥਰਾਜ ਅਤੇ ਹੋਰ ਡੀਐਮਕੇ ਦੇ ਕੋਈ ਇਸ ਤਰ੍ਹਾਂ ਵਗੈਰਾ ਨਾ ਇਹਨਾਂ ਆਗੂਆਂ ਦੇ ਕੱਪੜੇ ਅਤੇ ਗੰਦੇ ਇਹ ਕੱਪੜੇ ਅਤੇ ਗੰਦੇ ਭਾਂਡੇ ਸਾਫ਼ ਕਰਨ ਸੰਬੰਧੀ ਇੱਦਾਂ ਦੀਆਂ ਕੋਈ ਪੰਜਾਬੀ ਲੈਂਗੁਏਜ ਦੇ ਵਿੱਚ ਕੋਈ ਕੋਈ ਜਿਸ ਗੱਲ ਦਾ ਕੋਈ ਤੁਕ ਨਹੀਂ ਨਿਕਲਦਾ, ਇਸ ਤਰ੍ਹਾਂ ਦੀ ਗੱਲ ਪਾ ਕੇ ਵਿੱਚ ਇਹਨਾਂ ਨੇ ਕੋਈ ਸ਼੍ਰੀਲੰਕਾ ਬਾਰੇ ਕੋਈ ਗੱਲ ਕਰੀ ਜਾਂਦੇ। ਸੋ ਇਹ ਪਤਾ ਨਹੀਂ ਕਿ, ਕਿ ਕਿਸ ਤਰ੍ਹਾਂ ਇਹ ਪਾਈ ਹੈ, ਕੋਈ ਇਹਦੇ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਸਾਰਾ ਡੀਸੀ ਕੰਪਲੈਕਸ, ਆਪਣਾ ਕੰਪਲੈਕਸ ਸਾਰਾ ਆਪਾਂ ਨੂੰ ਚੈੱਕ ਕਰ ਲਿਆ, ਐਂਟੀ ਸੈਬੋਟੇਜ ਚੈੱਕ ਕਰਤੀ, ਸਾਰਾ ਚੈੱਕ ਕਰਿਆ, ਕੋਈ ਗੱਲਬਾਤ ਨਹੀਂ ਹੈ।
ਜੀ।
ਕਿਸੇ ਨੂੰ ਕੋਈ ਮੇਲ ਆਈ, ਮੇਲ।
ਸਰ, ਇਹ ਬਾय ਮੇਲ ਆਈ ਹੈ ਕਿ ਕਿ ਡੀਸੀ ਆਫਿਸ
ਅੱਛਾ ਜੀ।
ਹਾਂ ਹਾਂ ਹਾਂ, ਉਹਨਾਂ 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 ਦੇ ਅਫੀਸ਼ੀਅਲ ਮੇਲ ਤੇ ਆਈ ਹੈ, ਪਰ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ।
ਦੀ ਆਫੀਸ਼ੀਅਲ ਮੇਲ ਤੇ ਸਰ?
ਸਾਡੇ ਵੱਲੋਂ ਜਿਹੜਾ ਫਾਜ਼ਿਲਕਾ ਨਿਵਾਸੀਆਂ ਨੂੰ ਅਸੀਂ ਪੂਰਾ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਆ, ਹਮੇਸ਼ਾ ਹੀ ਨਾਲ ਰਵਾਂਗੇ। ਇਹੋ ਜਿਹੀ ਕਾਲ ਤੋਂ ਜਾਂ ਕੋਈ ਇਸ ਤਰ੍ਹਾਂ ਦਾ ਖਤਰਾ, ਉਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
ਇਹਤਿਆਤਨ ਤੌਰ ਤੇ ਸਰ ਕੋਈ ਅ, ਦਫ਼ਤਰ ਵਗੈਰਾ 'ਚ ਕੋਈ ਸਰਚ ਵਗੈਰਾ ਚਲਾਇਆ ਗਿਆ ਸੀ?
ਹਾਂ, ਸਰਚ ਕੀਤਾ, ਪ੍ਰੋਪਰ ਸਰਚ ਕੀਤਾ ਕਰਕੇ ਸਾਰਾ ਠੀਕ ਹੈ, ਕੋਈ ਗੱਲਬਾਤ ਨਹੀਂ, ਕੋਈ ਮੁਲਾਜ਼ਮ ਨਹੀਂ ਸਕੇਅਰਡ, ਕੋਈ ਕੁਛ ਨਹੀਂ, ਸਾਰੇ ਆਪੋ ਆਪਣਾ ਕੰਮ ਕਰ ਰਹੇ ਆ।
ਸਰ, ਡੀ- ਸਿਰਫ ਡੀਸੀ ਕੰਪਲੈਕਸ ਚੈੱਕ ਕੀਤਾ ਗਿਆ, ਤੁਹਾਡੇ ਵਾਲਾ ਕੰਪਲੈਕਸ ਵੀ?
ਸਾਡਾ ਤੇ ਰੂਟੀਨ 'ਚ ਹੀ ਚੈੱਕ ਹੁੰਦਾ, ਡੀਸੀ ਆਫਿਸ ਵੀ ਰੂਟੀਨ ਚੈੱਕ ਹੁੰਦਾ, ਅੱਜ ਅਸੀਂ ਸਪੈਸ਼ਲ ਚੈਕਿੰਗ ਕਰਨੀ ਜਿਹੜਾ ਸਾਡੀ।
ਸਰ, ਕਿੰਨੇ ਵਜੇ ਜਿਹੜਾ ਇਹ ਅ, ਜਿਹੜੀ ਥ੍ਰੈਟ ਆਈ ਸੀ?
ਸਵੇਰੇ ਆਈ ਸੀਗੀ, ਸਵੇਰੇ ਆਈ ਸੀ, ਅਸੀਂ ਇਮੀਡੀਏਟਲੀ ਇਹਨੂੰ ਫਿਰ ਚੈੱਕ ਕਰ ਲਿਆ ਸੀ।
ਜੀ।